ਹਾਂਜੀ ਦਰਸ਼ਕ ਵੀਰੋ, ਸਤਿ ਸ੍ਰੀ ਅਕਾਲ। ਮੈਂ Lakhwinder sandhu ਸੀਰ ਵਾਲੀ ਤੇ ਇਹ ਤੁਹਾਨੂੰ ਤਸਵੀਰ ਵਿਖਾ ਰਿਹਾ ਜੀ ਪਿੰਡ ਮਾਨ ਸਿੰਘ ਵਾਲੇ ਦੇ ਬਲਾਕ ਸ੍ਰੀ ਮੁਕਤਸਰ ਸਾਹਿਬ। ਧੰਨਵਾਦ ਮਾਨਯੋਗ ਮਾਨ ਸਰਕਾਰ, ਉਸ ਤੋਂ ਬਾਅਦ ਸਾਡੇ ਮਾਨਯੋਗ ਐਮਐਲਏ ਸਾਹਿਬ ਬਰਾੜ ਸਾਹਿਬ, ਆਮ ਕਰਕੇ ਜਿਹਨਾਂ ਨੂੰ ਆਪਾਂ ਕਾਕਾ ਬਰਾੜ ਜੀ ਨਾਲ ਜਾਣਦੇ ਆ, ਤੇ ਸਮੂਹ ਪੰਚਾਇਤ ਮਾਨ ਸਿੰਘ ਵਾਲਾ ਤੇ ਵਲੰਟੀਅਰ ਮਾਨ ਸਿੰਘ ਵਾਲਾ, ਧੰਨਵਾਦ ਉਹਨਾਂ ਸਾਰਿਆਂ ਦਾ। ਤੇ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਜਿਹੜਾ ਸੜਕ ਦਾ ਚਾਰ ਚੁਫੇਰਾ, ਪਹਿਲਾਂ ਪੱਕੀ ਸੜਕ ਸੀ ਲੁੱਕ ਵਾਲੀ ਤੇ ਹੁਣ ਇਹ ਸੀਮੈਂਟ ਕੰਕਰੀਟ ਦੀ ਸੀ ਬਣ ਰਹੀ ਆ। ਤੇ ਜੇ ਪਿੰਡ ਦੇ ਵਿੱਚ ਘੁੰਮ ਕੇ ਵੇਖੀਏ ਤੇ ਲੋਕ ਟਾਇਲ ਕੁੱਲ ਮਿਲਾ ਕੇ ਕੋਈ ਵਿਰਲੀ ਗਲੀ ਹੋਊਗੀ ਜਿੱਥੇ ਨਾ ਲੱਗੀ ਹੋਵੇ, ਸਾਰੀ ਲੱਗ ਚੁੱਕੀ ਆ। ਤੇ ਦੁਬਾਰਾ ਫਿਰ ਮੈਂ ਧੰਨਵਾਦ ਕਰਦਾ ਮਾਨਯੋਗ ਮਾਨ ਸਰਕਾਰ, ਸਾਡੇ ਮਾਨਯੋਗ ਐਮਐਲਏ ਸਾਹਿਬ ਕਾਕਾ ਬਰਾੜ ਜੀ, ਤੇ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਉਹ। ਤੇ ਇਹ ਸਾਰੀ ਬਦੌਲਤ ਵਰਕਰਾਂ ਦੇ ਸਿਰ ਤੇ ਆ। ਜੇ ਉੱਥੋਂ ਦੇ ਵਰਕਰ ਉਤਸ਼ਾਹਤ ਨੇ ਤੇ ਮਾਨਯੋਗ ਪੰਚਾਇਤ ਜਿਹੜੀ ਆ ਉੱਥੇ ਸਾਥ ਦੇ ਰਹੇ ਸਾਰੇ ਇੱਕ ਦੂਜਾ ਰਲ ਮਿਲ ਕੇ, ਤੇ ਰਲ ਮਿਲ ਕੇ ਕੰਮ ਹੁੰਦੇ ਨੇ ਸਾਰੇ, ਤੇ ਬਹੁਤ ਵਧੀਆ ਕੰਮ ਹੋ ਰਿਹਾ ਪਿੰਡ ਮਾਨ ਸਿੰਘ ਵਾਲਾ, ਬਲਾਕ ਸ੍ਰੀ ਮੁਕਤਸਰ ਸਾਹਿਬ ਦਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।